ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਚਾਈਨਾ ਡੋਰ ਤੇ ਪਾਬੰਦੀ ਨੂੰ ਲੈ ਕੇ ਲੱਖਾਂ ਦਾਅਵੇ ਕੀਤੇ ਜਾ ਰਹੇ ਨੇ, ਪਰ ਜ਼ਮੀਨ ਪੱਧਰ ਤੇ ਵੇਖਿਆ ਜਾਵੇ ਤਾਂ ਇਹਨਾਂ ਦਾਅਵਿਆਂ ਦੀ ਫੂਕ ਨਿਕਲੀ ਨਜ਼ਰ ਆ ਰਹੀ ਹੈ, ਕਿਉਂਕਿ ਪਾਬੰਦੀ ਦੇ ਬਾਵਜੂਦ ਵੀ ਬਾਜ਼ਾਰਾਂ ਵਿੱਚ ਸ਼ਰੇਆਮ ਚਾਈਨਾ ਡੋਰ ਅੱਜ ਵੀ ਨਜ਼ਰ ਆਉਂਦੀ ਹੈ। ਇਸ ਦੇ ਨਾਲ ਕਈ ਘਰਾਂ ਦੇ ਚਿਰਾਗ ਬੁਝਾ ਕੇ ਰੱਖ ਦਿੱਤੇ ਨੇ, ਲੋਕਾਂ ਨੂੰ ਜ਼ਖਮੀ ਕਰਕੇ ਅਪਾਹਜ ਕਰ ਦਿੱਤਾ ਹੈ। ਇਸ ਨੂੰ ਰੋਕਣ ਲਈ ਪੰਜਾਬ ਸਰਕਾਰ ਵੱਲੋਂ ਕਈ ਤਰ੍ਹਾਂ ਦੇ ਹੁਕਮ ਜਾਰੀ ਕੀਤੇ, ਪਰ ਸਭ ਫੇਲ ਨਜ਼ਰ ਆ ਰਹੇ ਨੇ। ਖੂਨੀ ਡੋਰ ਨੂੰ ਰੋਕਣ ਵਾਸਤੇ ਪਿੰਡ ਦੀਆਂ ਪੰਚਾਇਤਾਂ ਤੇ ਕੁਝ ਸਮਾਜ ਸੇਵੀ ਵੀਰਾਂ ਵੱਲੋਂ ਕੁਝ ਵੱਖਰਾ ਹੀ ਉਪਰਾਲਾ ਕੀਤਾ ਜਾ ਰਿਹਾ ਹੈ। ਇਸ ਦੀ ਤਾਜ਼ਾ ਮਿਸਾਲ ਹਲਕਾ ਮਜੀਠਾ ਦੇ ਪਿੰਡ ਵਰਿਆਮ ਨੰਗਲ ਤੋਂ ਮਿਲਦੀ ਹੈ। ਇੱਥੇ ਦੀ ਪੰਚਾਇਤ ਤੇ ਕਈ ਸਮਾਜ ਸੇਵੀ ਵੀਰਾਂ ਵੱਲੋਂ ਪਿੰਡ ਦੇ ਵਿੱਚ ਚਾਈਨਾ ਡੋਰ ਦੀ ਵਰਤੋਂ ਕਰਨ ਵਾਲੇ ਕੁਝ ਬੱਚਿਆਂ ਕੋਲੋਂ ਗੱਟੂ ਇਕੱਠੇ ਕਰਕੇ ਅੱਗ ਲਾ ਕੇ ਸਾੜ ਦਿੱਤਾ ਗਿਆ। ਬੱਚਿਆਂ ਨੂੰ ਇੰਡੀਆ ਡੋਰ ਵਰਤਣ ਵਾਸਤੇ ਦਿੱਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਉੱਚੇ ਸਮਾਜ ਸੇਵੀ ਵਿਰਸਾ ਸਿੰਘ ਵਰਿਆਮ ਨੰਗਲ ਨੇ ਦੱਸਿਆ ਕਿ ਬਸੰਤ ਪੰਚਮੀ ਦੇ ਤਿਉਹਾਰ ਨੂੰ ਮਨਾਉਣ ਲਈ ਪਿੰਡ ਦੇ ਕੁਝ ਬੱਚਿਆਂ ਵੱਲੋਂ ਚਾਈਨਾ ਡੋਰ ਖਰੀਦੀ, ਜਿਸ ਬਾਰੇ ਸਾਨੂੰ ਜਾਣਕਾਰੀ ਮਿਲੀ ਤਾਂ ਅਸੀਂ ਸਮੂਹ ਪੰਚਾਇਤ ਸਮੇਤ ਉਹਨਾਂ ਦੇ ਘਰਾਂ ਵਿੱਚ ਚਾਈਨਾ ਡੋਰ ਦੇ ਗੱਟਿਆਂ ਨੂੰ ਇਕੱਠਿਆਂ ਕਰਕੇ ਅੱਗ ਦੀ ਭੇਟ ਕਰ ਦਿੱਤਾ ਅਤੇ ਬੱਚਿਆਂ ਨੂੰ ਇੰਡੀਆ ਡੋਰ ਵਰਤਣ ਵਾਸਤੇ ਦਿੱਤੀ ਗਈ। ਅੱਗੇ ਉਹਨਾਂ ਦੱਸਿਆ ਕਿ ਚਾਈਨਾ ਡੋਰ ਵਰਤਣ ਨਾਲ ਕਈ ਘਰਾਂ ਦੇ ਚਿਰਾਗ ਬੁਝ ਚੁੱਕੇ ਨੇ, ਉੱਥੇ ਕਈ ਲੋਕ ਅਪਾਹਜ ਹੋ ਚੁੱਕੇ ਹਨ। ਇਹਨਾਂ ਹਾਦਸਿਆਂ ਨੂੰ ਵੇਖਦਿਆਂ ਹੋਇਆਂ ਸਮੂਹ ਪੰਚਾਇਤ ਵੱਲੋਂ ਇੱਕ ਫੈਸਲਾ ਲਿਆ ਗਿਆ ਹੈ, ਪਿੰਡ ਵਿੱਚ ਜਾਨਲੇਵਾ ਡੋਰ ਦੀ ਵਰਤੋਂ ਨਹੀਂ ਕਰਨ ਦਿੱਤੀ ਜਾਵੇਗੀ। ਇਸ ਮੌਕੇ ਫੌਜੀ ਲਾਭਜੀਤ ਸਿੰਘ, ਬਲਜੀਤ ਸਿੰਘ ਬਾਜਵਾ ਅਤੇ ਹੋਰ ਪਤਵੰਤੇ ਹਾਜ਼ਰ ਸਨ।
ਇਹਨਾਂ ਬੱਚਿਆਂ ਨੂੰ ਬੇਨਤੀ ਆ, ਜਿਨ੍ਹਾਂ ਨੂੰ ਇਹ ਡੋਰ ਦੇ ਰਹੇ ਆ,
ਜੇ ਕਿਸੇ ਕੋਲ ਲੱਭ ਗਈ,
ਇਹਨੂੰ ਦੇ ਜਾਓ ਹੁਣ।
ਚਾਹੇ ਉਹ ਦੂਜੀ ਜਿਹੜੀ ਆ ਡੋਰ, ਚਾਈਨਾ ਡੋਰ, ਇਹਨਾਂ ਕੋਲ ਹੋਣੀ ਨਹੀਂ ਚਾਹੀਦੀ।
ਉੱਤੋਂ ਦੀ ਆ ਜਾ, ਉੱਤੋਂ ਦੀ ਆ ਜਾ।
ਮੇਰਾ ਨਾਮ ਵਿਰਸਾ ਸਿੰਘ ਜੀ, ਪਿੰਡ ਵਰਿਆਮ ਨੰਗਲ, ਜ਼ਿਲ੍ਹਾ ਅੰਮ੍ਰਿਤਸਰ, ਬਲਾਕ ਮਜੀਠਾ।
ਤੁਹਾਡੇ ਵੱਲੋਂ ਇੱਕ ਗੱਟੂ ਚਾਈਨਾ ਡੋਰ, ਜਿੱਥੇ ਕਿ ਬੜੀ ਪਾਬੰਦੀ ਵੀ ਲਗਾਈ ਹੈ ਔਰ ਖੂਨੀ ਡੋਰ ਮੰਨਿਆ ਜਾਂਦਾ ਹੈ ਚਾਈਨਾ ਡੋਰ ਨੂੰ।
ਚਾਈਨਾ, ਹਾਂਜੀ।
ਕਿਤੇ ਨਾ ਕਿਤੇ ਤੁਹਾਡੇ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਹੈ।
ਜੀ।
ਤੁਸੀਂ ਕਾਫੀ ਗੱਟੂ ਸਾੜੇ ਵੀ ਆ ਔਰ ਉਹਨਾਂ ਗੱਟੂਆਂ ਦੇ ਬਦਲੇ ਬੱਚਿਆਂ ਨੂੰ ਤੁਸੀਂ ਡੋਰ ਵੀ ਲਿਆ ਕੇ ਦਿੱਤੀ ਹੈ।
ਹਾਂਜੀ, ਸਿੰਪਲ ਡੋਰ ਧਾਗੇ ਵਾਲੀ, ਹਾਂਜੀ।
ਹਾਂਜੀ।
ਅਸੀਂ ਵੇਖੋ ਜੀ, ਰੋਜ਼ ਡੇਲੀ ਵੇਖਦੇ ਆ ਵੀ ਰਸਤਿਆਂ ਦੇ ਉੱਤੇ ਕਈ ਜਗ੍ਹਾ ਦੇ ਉੱਤੇ ਬੜੇ ਵੱਡੇ ਹਾਦਸੇ ਹੁੰਦੇ ਵੇਖੇ ਆ ਤੇ ਸਾਡੇ ਇਲਾਕੇ 'ਚ ਕਈ ਮੌਤਾਂ ਵੀ ਹੋ ਚੁੱਕੀਆਂ ਇਹਦੇ ਨਾਲ। ਤੇ ਇਹਨੂੰ ਇੱਕ ਖੂਨੀ ਡੋਰ ਮੰਨਦੇ, ਕਾਤਲਾਨਾ ਜਿਹਨੂੰ ਕਹਿ ਸਕਦੇ ਆ, ਹਥਿਆਰ ਬਹੁਤ ਹੀ ਵੱਡਾ ਵਾ। ਇਸ ਕਰਕੇ ਸਾਡੇ ਵੱਲੋਂ, ਸਾਡੇ ਪਿੰਡ ਦੀ ਪੰਚਾਇਤ ਵੱਲੋਂ ਤੇ ਸਾਡੇ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਛੋਟਾ ਜਿਹਾ ਵੀ ਅਸੀਂ ਆਪਣੇ ਵੱਲੋਂ ਤਕਰੀਬਨ 40-50 ਦੇ ਕਰੀਬ, 100 ਦੇ ਕਰੀਬ ਲਾ ਲਓ ਤੁਸੀਂ ਵੀ, ਜਿਹੜੀਆਂ ਚਰਖੜੀ ਆ, ਧਾਗੇ ਵਾਲੀ ਡੋਰ, ਉਹ ਲੈ ਕੇ ਆਏ ਸੀ ਤੇ ਉਹ ਉਹਨਾਂ ਬੱਚਿਆਂ ਨੂੰ ਡੋਰ ਦਿੱਤੀ ਗਈ ਆ ਵੀ ਜਿੰਨੇ ਸਾਡੇ ਕੋਲ ਗੱਟੂ ਜਮ੍ਹਾਂ ਕਰਾ ਕੇ ਗਏ ਆ। ਤੇ ਉਹ ਫਿਰ ਨਾਲ ਹੀ ਅਸੀਂ ਆਖੋ ਅੱਗ ਬਾਲੀ ਗਈ ਆ, ਉਹਦੇ ਵਿੱਚ ਉਹ ਗੱਟੂ ਆ ਨਾਲ ਦੀ ਨਾਲ ਸਾੜ ਕੇ ਸੁਆਹ ਕੀਤੇ ਗਏ ਆ। ਤੇ ਨਾਲ ਹੀ ਆ ਬੱਚਿਆਂ ਦੀ ਸਾਰੇ ਵਿੱਚ ਆਖੋ ਨਾਲ ਉਹਨਾਂ ਦੇ ਹੈਗੇ ਆ, ਪੇਰੈਂਟਸ ਵੀ ਹੈਗੇ ਆ, ਸਾਡੇ ਪਿੰਡ ਦੇ ਪਤਵੰਤੇ ਸੱਜਣ ਵੀ ਹੈਗੇ ਆ, ਜਿਹੜੇ ਜੋ ਜੋ ਉਹਨਾਂ ਨੂੰ ਡੋਰ ਦੇ ਰਹੇ ਆ।
ਕਿੰਨੇ ਕੁ ਗੱਟੂ ਸਾੜੇ ਗਏ ਤੁਹਾਡੇ ਵੱਲੋਂ?
ਇਹ ਸਾਡੇ ਵੱਲੋਂ ਤਕਰੀਬਨ 50 ਤੋਂ 60 ਦੇ ਕਰੀਬ ਗੱਟੂ ਸਾੜੇ ਗਏ ਆ। ਉਹਨਾਂ ਨੂੰ ਨਾਲ ਦੀ ਨਾਲ ਹੀ ਜਿਹੜੀ ਚਰਖੜੀ ਆ ਪ੍ਰੋਵਾਈਡ ਕਰਾਈ ਗਈ ਹੈ।
ਬੱਚਿਆਂ ਨੂੰ ਇੱਕ
ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਸਰਕਾਰਾਂ ਵੱਲੋਂ ਬੜਾ ਵੱਖ-ਵੱਖ ਤਰ੍ਹਾਂ ਦਾ ਉਪਰਾਲਾ ਕੀਤਾ ਜਾ ਰਿਹਾ ਕਿ ਇਹ ਜਿਹੜੀ ਚਾਈਨਾ ਡੋਰ ਆ ਬਾਜ਼ਾਰ ਦੇ ਵਿੱਚ ਨਾ ਆਵੇ, ਇੰਨੀ ਪਾਬੰਦੀ ਦੇ ਬਾਵਜੂਦ ਵੀ ਅੱਜ ਬਾਜ਼ਾਰ ਦੇ ਵਿੱਚ ਸ਼ਰੇਆਮ ਚਾਈਨਾ ਡੋਰ ਵਿਕਦੀ ਪਈ ਹੈ?
ਜੇ ਸਰਕਾਰ ਚਾਹਵੇ ਤੇ ਜੇ ਇੱਕ ਦਿਨ ਚ ਬੰਦ ਹੋ ਸਕਦੀ ਹੈ, ਕੋਈ ਗੱਲ ਨਹੀਂ, ਐਸੀ ਤੇ ਕੋਈ ਗੱਲ ਹੀ ਕੋਈ ਨਹੀਂ ਆ। ਤੇ ਬਾਕੀ ਸਾਨੂੰ ਆਪਣੇ ਪਿੰਡ ਵੱਲੋਂ ਵੀ ਉਪਰਾਲੇ ਕਰਨੇ ਚਾਹੀਦੇ। ਮੈਂ ਇੱਕ ਨਿਮਾਣਾ ਜਿਹਾ ਬੰਦਾ ਵਾਂ, ਆਮ ਕਿਸਾਨ ਆ, ਤੇ ਜੇ ਮੈਂ 10-15 ਹਜ਼ਾਰ ਰੁਪਈਆ ਖਰਚ ਸਕਦਾ ਤੇ ਪਿੰਡ ਦੀਆਂ ਪੰਚਾਇਤਾਂ, ਕਈ ਕਈ ਇੱਥੇ ਵੱਡੇ ਘਰਾਣੇ ਬੈਠੇ ਆ, ਉਹਨਾਂ ਵੱਲੋਂ ਵੀ ਇਹੋ ਜਿਹੇ ਉਦਮ ਕੀਤੇ ਜਾ ਸਕਦੇ ਆ। ਤੇ ਇਹ ਤੇ ਕੋਈ ਗੱਲ ਹੀ ਕੋਈ ਨਹੀਂ ਆ, ਛੋਟਾ ਜਿਹਾ ਮਸਲਾ ਹੈ ਜੇ ਵੱਡੇ ਪੱਧਰ ਤੇ ਲੈ ਕੇ ਇਹਨੂੰ ਆਂਦਾ ਜਾਵੇ ਤੇ।
ਅੱਜ ਸਾਡੇ ਹੀ ਕੁਝ ਦੁਕਾਨਦਾਰ ਜਿਹੜੇ ਚੋਰ ਮੋਰੀ ਰਾਹੀਂ ਕੁਝ ਪੈਸੇ ਵੱਧ ਇਕੱਠੇ ਕਰਨ ਲਈ ਇਹ ਕਾਰਜ ਕਰ ਰਹੇ ਆ ਜਿਹੜਾ ਚਾਈਨਾ ਡੋਰ ਵਾਲਾ।
ਹਾਂਜੀ।
ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹ ਦੇਣਾ ਚਾਹੁੰਦਾ ਵੀ ਜਿੱਦਣ ਇਹੋ ਜਿਹੀ ਮੁਸੀਬਤ ਸਾਡੇ ਘਰ ਤੇ ਆ ਕੇ ਪਈ, ਫਿਰ ਅਸੀਂ ਪੈਸੇ ਨੂੰ ਕੀ ਕਰਾਂਗੇ? ਇਹ ਕਾਤਲਾਨਾ ਇੱਕ ਡੋਰ ਆ, ਇਹ ਕਿਸੇ ਦੇ ਘਰ ਵੀ ਕਹਿਰ ਢਾਹ ਸਕਦੀ ਹੈ।
ਪੁਲਿਸ ਦੀ ਕਾਰਗੁਜ਼ਾਰੀ ਕਿਵੇਂ ਦੇਖਦੇ ਹੋ?
ਪੁਲਿਸ ਦੀ ਸਰ ਕਾਰਗੁਜ਼ਾਰੀ ਤਾਂ ਵਧੀਆ ਹੈ, ਪੁਲਿਸ ਪ੍ਰਸ਼ਾਸਨ ਨੇ ਸਾਡੇ ਪਿੰਡ ਵੀ ਪੂਰਾ ਸਾਥ ਦਿੱਤਾ ਹੈ, ਐਸੀ ਕੋਈ ਗੱਲ ਨਹੀਂ ਆ, ਪਰ ਸਾਡੇ ਲੋਕ ਨਹੀਂ ਸੁਧਰਨਾ ਚਾਹੁੰਦੇ। ਇਹ ਲੋਕਾਂ ਨੂੰ ਉਪਰਾਲਾ ਕਰਨਾ ਪੈਣਾ ਵੇ।